ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕੀ ਹਾਲ ਚਾਲ, ਠੀਕ ਠਾਕ ਸਾਰੇ? ਲਓ ਜੀ, ਝੋਨੇ ਦਾ ਆਪਣਾ ਚੱਲ ਰਿਹਾ ਕੰਮ ਜ਼ੋਰਾਂ 'ਤੇ। ਆਪਾਂ ਇਸ ਤੋਂ ਪਹਿਲਾਂ ਜਿਹੜੀ ਵੀਡੀਓ ਝੋਨੇ ਦੀ ਪਾਈ ਸੀ, ਸ਼ੁਰੂ ਹੋਣ 'ਤੇ ਪਾਈ ਸੀ, ਜਿੱਦਣ ਆਪਾਂ ਸ਼ੁਰੂ ਕੀਤਾ ਸੀ, ਤੇ ਉਸ ਤੋਂ ਬਾਅਦ ਕੋਈ ਵੀਡੀਓ ਪਈ ਨਹੀਂ ਆਪਣੇ ਤੋਂ। ਉਹ ਕੰਮ ਫਿਰ ਕੰਮ ਦਾ ਕੱਸ ਜਿਹਾ ਵੱਜ ਜਾਂਦਾ, ਫਿਰ ਉਹ ਟਾਈਮ ਨਹੀਂ ਲੱਗਦਾ। ਤੇ ਇੱਕ ਗਰਮੀ ਬਹੁਤ ਸੀ। ਤੇ ਅੱਜ ਹੁਣ ਆਖਰੀ ਝੋਨੇ ਦਾ ਦਿਨ ਅੱਜ ਵੀ, ਅੱਜ ਕੰਪਲੀਟ ਹੋ ਜੂ ਸਾਰਾ। ਉੱਧਰ ਘਰ ਕੋਲ ਆਪਣਾ ਲੱਗ ਗਿਆ, ਉੱਥੇ ਕਿੱਲਾ ਕੁ ਥਾਂ ਰਹਿ ਗਿਆ ਸੀ, ਉਹ ਜਿਹਦੇ ਵਿੱਚ ਕੋਈ ਪੱਠੇ ਸੀ, ਸ਼ਟਾਲਾ, ਪਨੀਰੀ ਵਾਲਾ ਥਾਂ। ਤੇ ਇਹ ਹੁਣ ਆਪਣਾ ਚੱਲ ਲੱਗਣ ਦਿਆ ਝੋਨਾ ਬੰਨੋਂ ਪਾਰ। 7 ਕਿੱਲੇ ਥਾਂ ਆਪਣਾ ਇੱਥੇ ਆ, 7 ਘਰ ਕੋਲ ਆ। ਆਹ 1.5 ਕਿੱਲਾ ਥਾਂ ਆਪਣਾ ਚਿੱਕੜ ਦਾ ਵੱਜਾ ਪਿਆ, ਅੱਜ ਸਵੇਰੇ ਮਾਰਤਾ ਸੀ। ਆਹ ਮੋਟਰ ਨਾਲ ਗਵਾਂਢੀਆਂ ਦੀ ਚਲਾਈ ਆ, ਵਿਹਲੀ ਸੀ, ਉਹਨਾਂ ਦਾ ਝੋਨਾ ਝਾਨਾ ਭਰਿਆ ਸੀ ਤੇ ਚਲੋ ਨਾਲੇ ਕੰਮ ਨਿਬੜ ਗਿਆ। ਇਹ ਵੀ ਬਸ ਲੇਬਰ ਆ ਰਹੀ ਆ, ਪਨੀਰੀ ਪਨੂਰੀ ਪੁੱਟ ਲਈ ਆ। ਸ਼ਾਮ ਤੋਂ ਪਹਿਲਾਂ ਪਹਿਲਾਂ ਇਹ ਵੀ ਲੱਗ ਜੂਗਾ। ਤੇ ਹਾਂਜੀ, ਜਿਹੜੇ ਆਪਣੇ ਚੈਨਲ 'ਤੇ ਨਵੇਂ ਆ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਆਹ ਆਪਣਾ ਝੋਨਾ ਲੱਗਾ ਜਿਹੜਾ। ਹਾਂਜੀ, ਆਹ ਆਪਣਾ ਜਿਹੜਾ ਘਰ ਕੋਲ ਥਾਂ ਰਹਿੰਦਾ ਸੀ, ਉਹ ਵੀ ਲੱਗ ਚੱਲਿਆ, ਬਸ ਰਹਿ ਗਿਆ ਥੋੜ੍ਹਾ ਹੀ। ਅੱਜ ਕੰਮ ਨਿਬੜ ਜਾਊਗਾ ਸਾਰਾ। ਤੇ ਚਲੋ ਠੀਕ ਆ ਜੀ, ਮਿਲਦੇ ਹਾਂ ਆਪਾਂ ਤੁਹਾਨੂੰ ਨਵੀਂ ਵੀਡੀਓ ਦੇ ਨਾਲ। ਧੰਨਵਾਦ।